ਕਹਿੰਦੇ ਨੇ ਮਨਮੁਖ ਮਨ ਅਭਿੱਜ ਹੈ, ਅਭਿੱਜ ਹੈ ਸਾਧ ਸੰਗਤ ਜੀ। ਭਾਵ ਜਿਹੜਾ ਕਿ ਕੋਈ ਨਾਸਤਿਕ ਪੁਰਸ਼ ਹੈ ਸਾਧ ਸੰਗਤ 'ਚ, ਉਹਦੀ ਸੰਗਤ ਉਹ ਵੀ ਇਸ ਰਾਮ ਦੇ ਨਾਮ ਦਾ ਰਸ, ਇਸ ਰਾਮ ਦੇ ਨਾਮ ਦਾ ਸਵਾਦ ਖਰਾਬ ਕਰ ਦੇਗੀ ਸਾਧ ਸੰਗਤ 'ਚ। ਨਾਸਤਿਕ ਜਿਹਨੂੰ ਆਪਾਂ ਕਿਸੇ ਸ਼ਬਦ 'ਚ ਸਾਕਤ ਵੀ ਕਹਿ ਦਿੰਦੇ ਹਾਂ ਸਾਧ ਸੰਗਤ 'ਚ, ਇਹ ਵੀ ਸ਼ਬਦ ਇੱਕ ਸਾਕਤ ਪੁਰਸ਼ ਜਿਹੜਾ ਹੈ, ਇਹ ਗੁਰਬਾਣੀ ਦੇ ਵਿੱਚ, ਸ਼ਾਸਤਰਾਂ ਵੇਦਾਂ ਦੇ ਵਿੱਚ ਬਹੁਤ ਆਉਂਦਾ ਗਿਆ, ਬਹੁਤ ਵਰਤਿਆ ਗਿਆ। ਸਾਕਤ ਵੱਡੇ ਤੋਂ ਵੱਡਾ ਵਿਦਵਾਨ ਵੀ ਸਾਕਤ ਬਣ ਸਕਦਾ ਸਾਧ ਸੰਗਤ 'ਚ। ਬਹੁਤ ਧਿਆਨ ਦਿਓ ਜੇ ਮੇਰੀ ਗੱਲ ਦਾ। ਵੱਡੇ ਤੋਂ ਵੱਡਾ ਕਵੀ ਹੈ, ਕੋਈ ਰਾਗੀ ਹੈ, ਕੋਈ ਕਥੱਕੜ ਹੈ, ਉਹ ਵੀ ਸਾਕਤ ਅਖਵਾਸ ਬਣ ਸਕਦਾ ਗੁਰੂ ਦੇ ਪਿਆਰੇ। ਸਾਕਤ ਕਿਸ ਨੂੰ ਕਹਿੰਦੇ ਨੇ? ਇਹਦਾ ਅਰਥ ਕਰਨਾ ਸਾਧ ਸੰਗਤ। ਸਾਕਤ ਨੂੰ ਕਹਿੰਦੇ ਨੇ, ਕਬੀ ਕਹਿੰਦੇ ਨੇ ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਉਹ ਸਾਕਤ ਬਪਰਾ ਮਰ ਗਿਆ ਤੇ ਕੋਈ ਨਾ ਲਹਿ ਨਾਓ। ਸਾਕਤ ਪੁਰਸ਼ ਨੂੰ ਮਹਾਤਮਾ ਕਬੀਰ ਜੀ ਨੇ ਅੱਠ ਵਾਰੀ ਵਰਤੋਂ ਕੀਤੀ ਹੈ ਸਾਧ ਸੰਗਤ 'ਚ। ਗੁਰੂ ਸਾਹਿਬਾਂ ਨੇ ਕਿੰਨੀ ਕੁ ਵਾਰੀ ਕੀਤੀ, ਇਹਦਾ ਕੋਈ ਆਪਾਂ ਅੰਤਰ ਲਾ ਹੀ ਨਹੀਂ ਸਕਦੇ, ਹਿਸਾਬ ਲਾ ਹੀ ਨਹੀਂ ਸਕਦੇ ਸਾਧ ਸੰਗਤ ਜੀ। ਸਾਕਤ ਦਾਸ ਪ੍ਰਾਰਥਨਾ ਕਰਦਾ, ਉਹਦੇ ਤੋਂ ਬਚਣਾ ਗੁਰੂ ਦੇ ਪਿਆਰੇ, ਬਚਣਾ ਸਾਧ ਸੰਗਤ 'ਚ। ਸਾਕਤ ਜਿਹਦਾ ਹਾਸਿਆਂ ਤੇ ਤਮਾਸ਼ਿਆਂ ਨਾਲ ਪਿਆਰ ਹੈ ਗੁਰੂ ਦੇ ਪਿਆਰੇ, ਵਿਸ਼ਿਆਂ ਤੇ ਵਿਕਾਰਾਂ ਨਾਲ ਪਿਆਰ ਹੈ, ਨਿੰਦਿਆ ਚੁਗਲੀ ਈਰਖਾ ਦੁਬਿਧਾ ਨਾਲ ਪਿਆਰ ਹੈ, ਅੰਦਰੋਂ ਕੁਛ ਬੋਲਦਾ ਬਾਹਰੋਂ ਕੁਛ ਬੋਲਦਾ, ਔਰ ਇਹ ਹਰ ਵੇਲੇ ਚੇਤਨਾ ਵੀ ਸਾਰਾ ਦੁਨੀਆ ਦਾ ਧਨ ਮੇਰੇ ਪਾਸ ਹੀ ਹੋਵੇ। ਸਾਕਤ ਹੈ ਬੰਦਾ ਸਾਧ ਸੰਗਤ 'ਚ, ਸਾਕਤ ਪੁਰਸ਼ ਹੈ ਗੁਰੂ ਦੇ ਪਿਆਰੇ। ਕਿਸੇ ਦੇ ਮੋਢੇ ਤੇ ਨਹੀਂ ਲਿਖਿਆ ਜਾਂ ਕਿਸੇ ਤੇ ਕੋਈ ਬੋਰਡ ਨਹੀਂ ਲਾ ਕੇ ਲਾਇਆ ਵੀ ਸਾਕਤ ਹੈ, ਉਹਦੀ ਔਗਣਾਂ ਤੋਂ ਪਤਾ ਲੱਗੇਗਾ। ਇਸ ਵਾਸਤੇ ਸਾਕਤ ਵੱਡੇ ਤੋਂ ਵੱਡਾ ਵਿਦਵਾਨ ਹੀ ਬਣ ਸਕਦਾ ਸਾਧ ਸੰਗਤ 'ਚ, ਔਰ ਵੱਡੇ ਤੋਂ ਵੱਡਾ ਕਵੀ ਰਾਜ ਜਿਹੜਾ ਕਥਕੜ ਉਹ ਵੀ ਬਣ ਸਕਦਾ ਸਾਕਤ ਗੁਰੂ ਦੇ ਪਿਆਰਿਓ। ਇਸ ਵਾਸਤੇ ਵਿਘਨ ਹੈ ਗੁਰੂ ਦੇ ਪਿਆਰਿਓ ਇਸ ਤਪ ਦੇ ਵਿੱਚ, ਇਸ ਪ੍ਰਯੋਗ 'ਚ ਸਾਧ ਸੰਗਤ 'ਚ।